ਤੁਸੀਂ ਦੇਖ ਰਹੇ ਹੋ ਜੀਤ ਵੈਬ ਟੀਵੀ ਮਿਲਦਾ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ ਅੱਜ ਨਵਾ ਸ਼ਹਿਰ ਦੇ ਪਟਵਾਰਖਾਨੇ ਵਿੱਚ ਉਸ ਸਮੇਂ ਤਹਿਲਕਾ ਮਚ ਗਿਆ ਜਦੋਂ ਇੱਕ ਪਟਵਾਰੀ ਵੱਲੋਂ ਦੋ ਮਾੜੇ ਦੇ ਅੰਤਕਾਲ ਵਾਸਤੇ 6000 ਰੁਪਏ ਮੰਗਿਆ ਜਾ ਰਿਹਾ ਸੀ ਤੇ ਬਿਜਲੈਂਸ ਦੀ ਟੀਮ ਦੇ ਵੱਲੋਂ ਛਾਪਾ ਮਾਰ ਕੇ ਪਟਵਾਰੀ ਦੇ ਸਹਾਇਕ ਨੂੰ ਗ੍ਰਿਫਟਰ ਕਰ ਲਿਆ ਗਿਆ ਤੇ ਉਸ ਦੇ ਕੋਲੋਂ ਰੰਗਿਆਤੀ ਜਿਹੜਾ ਫੜਿਆ ਗਿਆ ਉਸ ਬਾਰੇ ਦੀ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ ਮੌਕੇ ਤੇ ਜਿਹੜਾ ਬੰਦਾ ਲੋ ਇਹ ਕਾਰਵਾਈ ਕਰਵਾਈ ਗਈ ਹੈ ਤੇ ਉਹ ਕੀ ਕਹਿਣਾ ਚਾਹੁੰਦੇ ਨੇ ਜੀ ਮੇਰਾ ਛੋਟਾ ਵੀਰ ਆ ਪ੍ਰਦੀਪ ਜੀ ਤੇ ਇਹ ਬੰਦੇ ਦੀ ਡੈਡੀ ਦੀ ਡੈਥ ਹੋ ਗਈ ਸੀ ਡੇਢ ਕੁ ਮਹੀਨਾ ਪਹਿਲਾਂ ਉਹ ਇੰਤਕਾਲ ਲਈ ਇਹ ਦੋ ਮਰਲੇ ਦਾ ਇੰਤਕਾਲ ਚੜਾਉਣਾ ਸੀਗਾ ਸੱਤਾਂ ਦਿਨਾਂ ਕੁਝ ਸਰਸਾਂਝਾਂ ਆਂਦੀਆਂ ਇਹਦੇ ਨਾਲ ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜੰਨੇ ਇਹ 6000 ਦੀ ਡਿਮਾਂਡ ਕਰ ਰਿਆ ਸੀਗਾ ਤੇ ਬਾਅਦ ਦੇ ਵਿੱਚ ਹੌਲੀ ਹੌਲੀ ਲੈਸ ਕਹਿ ਰਿਆ ਉਹਦੀ ਵੀਡੀਓ ਬੜੀਆਂ ਸਾਰੀ ਆਪਣੇ ਕੋਲ ਆ ਇਹ 5000 ਰੁਪਏ ਦੇ ਆ ਗਿਆ ਨਾ ਪੰਜਾਂ ਦੇ ਵਿੱਚੋਂ 2000 ਇੱਕ ਕਿਸ਼ਤ ਦਿੱਤੀ 3000 ਬਿੱਪਨਜੀ ਦੇ ਜਿਸ ਸਹਾਇਕ ਨੇ ਅੱਜ ਕਿਸ਼ਤ ਲਈ ਆ ਤੇ ਹੁਣ ਬੇਪਨ ਦੀ ਫਰਾਰ ਦੱਸੇ ਜਾ ਰਹੇ ਆ ਤੇ ਉਹਦਾ ਦਾ ਸਹਾਇਕ ਨੂੰ ਜਿੱਦਾਂ ਜੋ ਵੀ ਕਹ ਲੋ ਤੇ ਉਹਨਾਂ ਨੂੰ ਵਿਜੀਲੈਂਸ ਲੈ ਚੁੱਕੀ ਜਾ ਚੁੱਕੀ ਆ ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਭਈ ਕਦੋਂ ਕਦੋਂ ਪੈਸੇ ਦਿੱਤੇ ਸੀ ਤੁਸੀਂ ਇਹਨਾਂ ਨੂੰ ਜੀ ਇਹਨਾਂ ਨੂੰ ਆਪਾਂ ਪਰसों 2000 ਰੁਪਏ ਦਿੱਤਾ ਅੱਜ 3000 ਰੁਪਏ ਰੰਗੇ ਹੱਥੀ ਉਹਦੇ ਹੱਥੋਂ ਹੱਥੋਂ ਜੋ ਵੀ ਸਾਰਾ ਕੁਝ ਕਰਾ ਲਿਆ ਉਹਦਾ ਤੋਹ ਲਿਆ ਤੇ ਰੰਗੇ ਹੱਥੀ ਆ ਸਾਰਾ ਕੁਝ ਇਹ ਤੇ ਜਾਨੀ ਬਾਕੀ ਆਪਣੇ ਅਫਸਰ ਦੱਸਣਗੇ ਮੈਂ ਤਾਂ ਇਹ ਚਾਹੁੰਦਾ ਮੈਂ ਅੱਗੇ ਵੀ ਦੋ ਤਿੰਨ ਅਫਸਰਾਂ ਦੇ ਯਾਨੀ ਕਿ ਜੁਆਇਨ ਕਰਾਏ ਆ ਠੀਕ ਹੈ ਨਹੀਂ ਇੱਕ ਕਾਨੂੰਗੋ ਸਾਹਿਬ ਸੀ ਇੱਕ ਹੋਰ ਸੀ ਕੋਈ ਚਲੋ ਦੱਸਾਂਗੇ ਫ੍ਰੀ ਟਾਈਮ ਤੇ ਇਹਨਾਂ ਦੇ ਮੈਂ ਯਾਨੀ ਕਿ ਖੜੇ ਹੀ ਪਿਆ ਆ ਜੀ ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਆ ਨਾ ਉਹ ਕੋਈ ਵੀ ਰੈਂਕ ਦਾ ਹੋਵੇ ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਂਹ ਲਾਵਾਂਗਾ ਜੀ ਹਰ ਤਰ੍ਹਾਂ ਮਦਦ ਕਰਾਂਗਾ ਪਰ ਜਿਹੜਾ ਰਿਸ਼ਵਤਖੋਰ ਆ ਹੋਰ ਨਹੀਂ ਅਫਸਰ ਨੂੰ ਕਿਸੇ ਨੂੰ ਗਲਤ ਕਰਨੇ ਜਿਹੜਾ ਰਿਸ਼ਵਤਖੋਰ ਬੰਦਾ ਆ ਉਹਨੂੰ ਟੰਗੋ ਬੈ ਜਾਓ ਹੱਥ ਧੋ ਕੇ ਮਗਰ ਉਹਨਾਂ ਦੇ ਇੰਨੀ ਤੱਕੇ ਹਟਣਾ ਹੈ ਇਹ ਤਨਖਾਹਾਂ ਨਾ ਨਹੀਂ ਰੱਜਦੇ 90 90 ਹਜ਼ਾਰ ਤਨਖਾਹ ਲੈਂਦੇ ਆ ਇਹ ਹਾਂਜੀ ਉਹਨਾਂ ਨਾਲ ਨਹੀਂ ਨਿਰਜਾ ਆਂਦਾ ਇਹਨਾਂ ਨੂੰ ਤੇ ਬਾਕੀ ਆਪਾਂ ਡਟੇ ਹੋ ਹਾਂਜੀ ਲੱਗਦਾ ਇੱਥੇ ਬਿਨਾ ਕੰਮ ਤੋਂ ਯਾਨੀ ਕਿ ਬਿਨਾ ਰਿਸ਼ਵਤ ਦਿੱਤੇ ਹੋਏ ਕੰਮ ਨਹੀਂ ਹੁੰਦਾ ਇੱਥੇ ਨਹੀਂ ਹੁੰਦਾ ਨਹੀਂ ਹੁੰਦਾ ਨਹੀਂ ਹੁੰਦਾ ਹਰ ਕੰਮ ਦੇ ਪੈਸੇ ਲੱਗਦੇ ਆ ਜੀ ਹਰ ਕੰਮ ਦੇ ਇਹਨਾਂ ਨੇ ਪੈਸੇ ਇਹਨਾਂ ਦੇ ਮੂੰਹ ਪੈ ਗਏ ਲੋਕ ਆਪਾਂ ਜਨਤਾ ਨੇ ਇਹਨਾਂ ਨੂੰ ਦੇ ਦੇ ਕੇ ਚਮਲਾ ਲਿਆ ਕੁਝ ਲੋਕ ਆ ਜਿਹੜੇ ਆਪਾਂ ਕਹਿੰਦੇ ਵੀ ਜਲਦੀ ਇਹਨਾਂ ਨੂੰ ਪੈਸੇ ਦੇ ਕੇ ਕੰਮ ਕਰਾ ਲਓ ਪਰ ਆਪਾਂ ਤਾਂ ਇਹੀ ਆ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਆ ਉਹਨੂੰ ਸੀ ਕਿਵੇਂ ਦੇਖਦੇ ਹੋ ਜੀ ਬਹੁਤ ਵਧੀਆ ਕਾਰਵਾਈ ਕੀਤੀ ਆ ਜੀ ਇਦਾਂ ਹੋਣੀ ਚਾਹੀਦੀ ਹੈ ਇਦਾਂ ਹੀ ਹੋਣੀ ਚਾਹੀਦੀ ਹੈ ਜਿਹੜਾ ਆਉਂਦਾ ਨਾ ਉਹਨੂੰ ਡੰਗ দাও ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ